ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਵਲੌਗ ਬਹੁਤ ਟਾਈਮ ਬਾਅਦ ਪਾਉਣ ਲੱਗੇ ਆ। ਕੰਮ ਕਾਰ ਕਰੀ ਜਾਂਦੇ ਖੇਤ, ਕੰਮ ਕਾਰ ਕਰਕੇ ਸਿੱਧਾ ਜਾਣਾ ਦਿੱਲੀ। ਦਿੱਲੀ ਤੁਹਾਨੂੰ ਦੱਸਦੇ ਕੀ ਕਰਨ ਜਾਣਾ। ਚੱਲ ਛੱਡ ਆਉਂਦੇ ਆ।
ਪਾਸਪੋਰਟ ਤਾਂ ਵਿਖਾ ਦੇ।
ਚੰਗਾ ਕਰਦੀਪ, ਠੀਕ ਆ, ਓਕੇ, ਠੀਕ ਹੈ, ਚੱਲ ਓਕੇ, ਚੰਗਾ ਚੰਗਾ।
ਪਾਸਪੋਰਟ।
ਫਿਰ Canada Canada ਕਰਦੇ ਸੀ,
ਆਣਾ ਮਿੱਠੀ ਜੇਲ੍ਹ ਆਣਾ, Canada ਫੋਰਸ ਜਾਣਾ ਪੈਣਾ ਪਰੇ।
ਮਿੱਠੀ।
ਬੜਾ ਮੋੜ ਆਉਣਾ ਆਪਾਂ।
ਉਹ ਓਏ ਮੇਰੇ ਬੂਟ, ਤੇਰੇ ਬੂਟ ਖਰਾਬ ਕਰੀ ਜਾਂਦੇ ਜਿਹੜੇ ਜਾਂਦੇ ਜਾਂਦੇ।
ਪਰ ਕੋਈ 1% ਚਾਅ ਹੀ ਨਹੀਂ ਹੈਗਾ ਇਹਨੂੰ ਕੈਨੇਡਾ।
ਧਿਆਨ ਨਾਲ ਰੱਖ ਲੈ ਸਮਾਨ ਸਾਰਾ।
ਉਹ ਫਾਈਲ ਕਿੱਥੇ ਆ?
ਹੋਰ ਬਸ ਹੋਰ ਥੋੜੇ ਟਾਈਮ ਨੂੰ ਫਲੈਟ ਆ ਵੀ।
ਭਾਜੀ ਚੱਲਾ ਸਨੋਵਰ ਹੁਣ Canada, ਪਹਿਲਾਂ ਦੁਬਈ ਜਾਇਆ, ਹੁਣ ਚੱਲਾ ਪੱਕਾ Canada. ਮਿਲ ਗਿਆ ਵਿਸਟਰ ਨੂੰ।
ਅੱਜ ਨਹੀਂ ਰੋਣਾ ਜਾਣ ਲੱਗਿਆ ਮੈਂ, ਹੁਣ ਨਹੀਂ ਮੁੜਦੇ ਯਾਰ, ਸਾਰਾ ਮੋੜਾ ਹੀ ਮੋੜਾ ਏ ਪਿਆ।
ਕਿਵੇਂ? ਉਹ ਯਾਰ ਆਵਾਜ਼ ਨਹੀਂ ਆਉਂਦੀ।
ਹੁਣ ਨਹੀਂ ਰੋਂਦਾ ਐਰ ਕੀ ਰੋਈ ਬਣਾ ਵਾਪਸ ਮੋੜ ਦੇਣਾ ਉਹਨਾਂ ਨੇ।
ਐਰ ਕੀ ਜਮਾਂ ਨਹੀਂ ਰੋਣਾ ਮੈਂ, ਐਰ ਕੀ ਰੋਣਾ ਕਰਦੀਪ,
ਹਾਂ, ਉਹਨੂੰ ਕਹੋ ਪਿੱਛੇ
ਚੰਗਾ ਚੰਗਾ, ਆਸਟ੍ਰੇਲੀਆ ਆਸਟ੍ਰੇਲੀਆ।
ਐਰ ਕੀ ਮੈਂ ਜਮਾਂ ਨਹੀਂ ਰੋਣਾ ਮੈਂ। ਹਰ ਵਾਰ ਕਹਿੰਦੇ ਮੋੜੋਂ ਤਾਂ ਐਰ ਕੀ ਮੋੜ ਆਇਆ ਮੈਂ, ਫੇਰ ਕਿਉਂ ਐਰ Canada ਧਰਤੀ ਦੇ ਪੱਕੇ ਵਸਨੀਕ ਹੋ ਜਾਣਾ ਆਪਾਂ।
ਚੰਗਾ ਚੰਗਾ ਕਰ।
ਪੱਕੇ ਪੱਕੇ ਪੂਰੇ।
ਹਰ ਵਾਰ ਮੋੜਾ ਮੋੜਾ, ਉਹ ਸਨੋਵਰ ਆ ਜਾਂਦਾ, ਸਨੋਵਰ ਚਲ ਜਾਂਦਾ। ਹੁਣ ਦੱਸ ਇਹਨਾਂ ਨੂੰ, ਹੁਣ ਨਹੀਂ ਮੁੜਦੇ ਯਾਰ, ਨਹੀਂ ਚੰਡੀਗੜ੍ਹ
ਹੁਣ ਨਹੀਂ ਮੁੜਦਾ। ਘੱਟੋ ਘੱਟ 20 ਦਿਨ ਲਾ ਕੇ ਆਊਗਾ, ਇਹਨੇ ਵੀ ਨਾਲ ਜਾਣਾ।
20 ਦਿਨ ਬੰਦ, 20 ਦਿਨ ਲਾਵਾਂਗੇ।
ਐਨਕ ਥੱਲੇ ਕਰ ਪਹਿਲਾਂ।
ਐਨਕ ਲਾ, ਆਪਾਂ ਫੋਰਨਰ ਆ, ਫੋਰਨਰ ਬਣ ਗਏ ਆਪਾਂ।
ਐਨ ਕੇ ਲਾਈ ਨਾ ਉਹ।
ਹਾਂਜੀ ਹਾਂਜੀ, ਧਿਆਨ ਨਾਲ ਸੁਣ।
ਹਾਂ, ਕਾਫੀ ਤਾਂ ਫਿਰ ਜਾਂਦੇ ਜਾਂਦੇ ਲਾਸਟ ਕਾਫੀ ਤਾਂ ਇੰਨਾ ਪੀ ਲਈਏ।
ਨਹੀਂ ਨਾ ਦਿਲ ਨਹੀਂ ਕਰਦਾ ਜਾਣ ਨੂੰ। ਆ ਫੜ ਲਾ ਬੈਗ ਇੰਨਾ, ਹੁਣ ਤਾਂ ਫੜ ਲਾ ਬੈਗ, ਇੰਨਾ ਸ਼ਰਮ ਕਰ ਲਓ ਮਾੜੀ ਮੋਟੀ।
ਲਾਸਟ ਕਾਫੀ ਤਾਂ ਪੀਣੀ ਚਾਹੋਗੇ?
ਚਾਹ ਚਾ ਟਰਾਲੀ ਵੀ ਚੱਕਦੇ ਪਿਆ, ਇਹ ਬੈਗ ਘਮਾਈ ਫਿਰਦੇ।
ਹੈਂ? ਤੇ ਸਮਾਨ ਮੇਰਾ ਚੇਤੇ ਆ ਜਿਹੜਾ ਜਿਹੜਾ ਲੈ ਕੇ ਆਣਾ?
ਦਿਲ ਨਹੀਂ ਕਰਦਾ ਜਾਣ ਨੂੰ ਪਰ ਸਮਾਨ ਤਾਂ ਲਿਆ ਹੀ ਨਹੀਂ ਯਾਰ, ਕਿ ਉੱਥੋਂ ਕੱਪੜੇ ਲਵਾਂਗੇ।
ਹੈਂ?
ਨਹੀਂ ਕਾਫੀ ਪਿਆ ਦੇਣਾ, ਆ ਜਾਓ, ਕਾਫੀ ਦੀ ਕਿਹੜੀ ਗੱਲ ਆ, ਜਾਓ, ਕਾਫੀ ਕੋਈ ਚੱਕਰ ਨਹੀਂ, ਆ ਜਾਓ ਕਾਫੀ ਪਿਆ ਦੇਣਾ।
ਕਾਫੀ ਤਾਂ ਚਾਹੀਦੀ ਆ ਇੱਕ ਲਾਸਟ ਕਾਫੀ। ਹਾਂ ਢਿੱਡ।
ਹੋਰ ਗੱਲਾਂ ਤੇ ਗੱਲਾਂ ਯਾਰ, ਨਜ਼ਾਰਾ ਹੀ ਸੀਗਾ।
ਹਾਂ ਓਏ ਦੂਜੀ ਲਾ ਲੇਗਾ ਵੀਰ ਸਨੋਵਰ ਬਿਨਾ?
ਹੈ ਮੈਂ ਵੀਰ ਨਾਲ ਹੁਣ ਗੱਲਾਂ ਸ਼ੇਅਰ ਕਰਨੇ, ਮੈਂ ਕਿਹਾ ਮੈਂ ਵੀ ਮੇਬੀ
ਦੂਜੀ ਲਾ ਲੇਗਾ ਤੂੰ?
ਆ ਦਿਲ ਜਿਹਾ ਨਹੀਂ ਕਰਦਾ ਜਾਣ ਨੂੰ ਹਾਲਾ ਵੈਸੇ।
ਆ ਜਾ ਛੇਤੀ।
ਹਾਂ
ਦਿਲ ਜਿਹਾ ਨਹੀਂ ਕਰਦਾ, ਜਾਣਾ ਹੀ ਪੈਣਾ, ਜਾਣਾ ਪੈਣਾ।
Canada Canada ਕਰਦੇ ਸੀ,
ਮਿੱਠੀ ਜੇਲ੍ਹ ਆਣਾ, Canada ਫੋਰਸ ਜਾਣਾ ਪੈਣਾ ਪਰੇ।
ਮਿੱਠੀ।
ਬੜਾ ਮੋੜ ਆਉਣਾ ਆਪਾਂ।
ਉਹ ਓਏ ਮੇਰੇ ਬੂਟ, ਤੇਰੇ ਬੂਟ ਖਰਾਬ ਕਰੀ ਜਾਂਦੇ ਜਿਹੜੇ ਜਾਂਦੇ ਜਾਂਦੇ ਵੀਰ ਨੇ ਬੂਟ ਗਿਫਟ
ਪਰ ਕੋਈ 1% ਚਾਅ ਹੀ ਨਹੀਂ ਹੈਗਾ ਇਹਨੂੰ ਕੈਨੇਡਾ ਜਾਂਦਾ।
ਚਾਹ ਕਹਿਣਾ ਬੂਟ ਲਾ ਦੇ ਮੇਰੇ ਓਏ,
ਕੀਤੇ ਮੈਨੂੰ ਰਮਾਨੀ ਦੇ। ਹਲੇ ਤਾਂ ਬਾਹਰੋਂ ਵੀ ਲਿਆਉਣੇ ਦੋ ਜੋੜੇ, ਤੂੰ ਗੱਲ ਕੀਤੀ ਆ।
ਕਾਫੀ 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 ਆ ਜਾ, ਕਾਫੀ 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 ਕਾਫੀ।
ਜਾਂਦਿਆਂ ਦੇ ਨੰਗ ਕਰਦੇ ਨੇ ਇਹਨਾਂ ਨੇ। ਉੱਥੇ ਮੈਨੂੰ ਅੱਗੇ ਆਪਣਾ ਟਰਾਲਾ ਚਲਾਉਣਾ ਜਾ ਕੇ,
ਹੈਂ?
9:30 ਆ ਐਂਟਰੀ।
ਕਿੱਡਾ ਵੇਖੀ,
ਜੇ ਕਹਿੰਦੇ ਕੰਮ ਦਵਾਉਣਾ ਮੈਂ, ਮੈਨੂੰ ਅੱਗੇ ਦੱਸ ਦੇਣਾ।
7:30 ਹੋ ਗਏ ਆ ਤੇਰੇ ਘੜੀ ਤੇ। 9:30, ਮੇਰੀ ਤਾਂ 7:30।
ਜੇ ਮੈਨੂੰ ਕੰਮ ਦਵਾਉਣਾ Canada 'ਚ, ਬਰੈਂਪਟਨ ਜਾਣਾ ਪਹਿਲਾਂ, ਫਿਰ ਕੈਲਗਰੀ।
ਹਾਂ
ਸਨੈਪਚੈਟ ਆਈਡੀ ਦੱਸ ਦੇ।
ਸਨੈਪਚੈਟ ਹੈਗੀ ਸਨੋਵਰ ਬੱਲ 22, ਉਹ ਕਰ ਦੋ ਸਾਰੇ ਜਣੇ। ਕਾਫੀ ਕਿੱਥੇ ਆ? ਉਹ ਹੋਣਾ ਪੀਣੀ
ਇਹ ਨਹੀਂ ਪੀਣੀ ਕੋਸਟਾ ਦੀ।
ਕੋਸਟਾ ਇੱਥੇ ਕਿੱਥੇ ਆ ਗਿਆ?
ਹੈ ਕੋਸਟਾ ਕਿਉਂ ਨਹੀਂ ਹੈ?
ਪੀ ਲੋ, ਲੇਟ ਹੋ ਜਾਣਾ ਮੈਂ ਬਾਈ ਮੇਰਾ ਯਾਰ।
ਵੇ ਐ ਨਾ ਕਰ, ਕੋਸਟਾ ਚੱਲਦੇ, ਕੋਸਟਾ ਚੱਲਦੇ।
ਓਏ ਪਾਸਵਰਡ ਮੇਰੇ ਕਿੱਥੇ ਆ? ਉਹ ਡਾਕੂਮੈਂਟ ਕਿੱਥੇ ਆ?
ਹੈ
ਭੈਣ ਕੋਲ ਆ।
ਚੱਲ ਚੰਗਾ ਕਰਨੀ
ਮੈਂ ਕਿਹਾ ਜਾਂਦੇ ਜਾਂਦੇ ਕਾਫੀ ਤਾਂ ਪਿਆ ਜਾਓ।
ਇਹਨੂੰ ਕਿਹਾ ਸੀ, ਉਹ ਪਹਿਲਾਂ ਹੀ ਚੜਨ ਦੀਆਂ ਤਿਆਰੀਆਂ 'ਚ।
ਚੱਲ ਚੰਗਾ।
ਬਾਹਲੀ ਕਾਹਲੀ ਆ ਨਾ ਇਹਨੂੰ ਜਾਣ ਦੀ।
ਹਾਂ, ਉਹ ਕਹਿੰਦਾ ਮੈਂ ਜਾਣਾ ਹੀ ਜਾਣਾ।
ਆ ਪਜਾਮਾ ਕਿੱਥੋਂ ਪਾਇਆ ਉਹਨੇ ਵੀਰ ਜੀ ਨੇ ਲਿਆ ਕੇ?
ਅਰੇ ਰਿਲੈਕਸ ਹੋ ਕੇ ਜਾਣਾ, ਤੁਹਾਨੂੰ ਪਤਾ ਫੋਰਨਰ ਐਂ ਕਰਦੇ ਹੁੰਦੇ ਆ।
ਉਹ ਵੀ ਆ ਗਿਆ ਜਹਾਜ਼ ਤੇਰਾ।
ਵਾਹ,
ਕਿੱਥੇ ਆ?
ਉਹ ਉੱਪਰ।
ਕਿੱਡੀ ਖੁਸ਼ੀ ਇਹਨਾਂ ਨੂੰ ਤੋਰ ਤੇ ਨਿਕਲਦੇ ਆ।
ਹਾਂ, ਉਹ ਜਾ ਉਹਨਾਂ ਨਾਲ।
ਉਹ ਆ ਗਈਆਂ ਆਪਣੇ ਜਹਾਜ਼ ਵਾਲੀਆਂ ਮੰਮਾ, ਉਹ ਆ ਗਈਆਂ ਡਰਾਈਵਰਾਂ, ਡਰਾਈਵਰ ਤਾਂ ਉਹ ਆ ਗਈ, ਡਰਾਈਵਰ ਨਾ ਆ ਗਈਆਂ।
ਡਰਾਈਵਰ ਆ ਗਿਆ, ਡਰਾਈਵਰ ਆ ਗਿਆ।
ਇਹ ਰੋਸਟਸ ਆ ਗਿਆ।
ਨਹੀਂ, ਹਵਾਈ ਸੁੰਦਰੀਆਂ ਆ ਗਈਆਂ।
ਆਪਾਂ ਰਹਿਣ ਲੱਗਦਾ ਜਿਵੇਂ ਨਾ ਰੁਲੇ ਜਿਹੇ ਹੁੰਨੇ ਆ ਇੱਥੇ ਆਣ ਕੇ, ਪਤਾ ਰੁਲੇ ਜਿਹੇ ਆਪਾਂ ਨਾ ਨਹਾ ਕੇ ਨਹੀਂ ਆਏ
ਹੈਂ, ਕਿੰਨਾਂ ਨੂੰ ਵੇਖ ਕੇ? ਉਹਨਾਂ ਨੂੰ ਵੇਖ ਕੇ।
ਚਲ ਕਾਫੀ ਕਰਾਈਏ।
ਉਹ ਸਨੋਵਰ ਅੰਕਲ ਹੁਣੀ ਤਾਂ ਗਏ ਚਲੇ ਆ।
ਹੈ।
ਉਹ ਅੰਕਲ ਹੁਣੀ ਤਾਂ ਗਏ ਚਲੇ ਹੈਂ।
ਡੈਲਟਾ ਏਅਰ ਲੈ ਲੈਣਾ, ਡੈਲਟਾ ਡੈਲਟਾ
ਮੈਂ ਕਿਹਾ ਮਾਰੋ ਕੱਪੜਾ ਕੁਪੜਾ ਜਾ ਕੇ ਉਹਨਾਂ ਚਿਰ।
ਮਾਰ ਲਗੇ ਕੱਪੜਾ।
ਹਾਂ
ਪੈਰਿਸ ਸਟੇ ਦਾ 6 ਘੰਟੇ ਦਾ।
ਵੀ ਆਹ ਤਾਂ ਉਹ ਨਹੀਂ ਫਿਲਮਾਂ ਜੀ ਆਣਾ ਇਹ।
ਡੈਲਟਾ ਏਅਰਲਾਈਨ ਕਰਾਈ ਹੈ ਨਾ, ਬੜੇ ਪਹਿਲੇ ਚੱਲਦਾ ਡੈਲਟਾ ਏਅਰਲਾਈਨ ਤੇ, ਉਹੀ ਮਿਲੀ ਟਿਕਟ ਜੀ।
ਹੈਂ
ਮੈਂ ਦੇ ਦੇਣਾ ਕੈਸ਼।
ਚੱਲਦਾ ਨੀ ਸਕੈਨਰ? ਮੇਰੇ ਤੋਂ ਪੈਸੇ ਨਹੀਂ ਲੈਣੇ ਇਹਨਾਂ ਨੇ, ਪੈਸੇ ਇਹਨਾਂ ਨੇ ਨਹੀਂ ਲੈਣੇ ਮੇਰੇ ਤੋਂ।
ਹੈਂ, ਕਿਆ
ਸਕੈਨਰ ਚੱਲਦਾ ਨਹੀਂ, ਕੈਸ਼ ਉੱਤੇ ਪਿਆ ਗੱਡੀ ਆਪਣਾ।
ਤੇਰੀ ਕਿਸਮਤ ਚੰਗੀ ਆ ਬਾਈ। ਇੱਕ ਪਾਣੀ ਦੀ ਬੋਤਲ ਦੇ ਦੇ। ਧਿਆਨ ਨਾਲ ਰੱਖ ਲੈ ਸਮਾਨ ਸਾਰਾ।
ਉਹ ਫਾਈਲ ਕਿੱਥੇ ਆ?
ਹੈਂ, ਆ ਫਾਈਲ ਭੈਣ ਨੂੰ ਪਤਾ।
ਫਾਈਲ ਫਾਈਲ ਕੀ ਵਾਲੀ ਫਾਈਲ
ਉਹ ਬਈ ਡਸਟ ਆ ਕਚਰਾ ਤਾਂ ਰਹਿ ਗਿਆ ਬਈ।
ਕਜਰਾ Canada ਚੱਲਾ,
ਆਵੇ ਓਏ ਆਵੇ ਕਚਰਾ। ਤੁਸੀਂ ਕੀ ਸਮਝਿਆ? ਤੁਸੀਂ ਮੈਨੂੰ ਪਤਾ ਕਾ ਤੁਸੀਂ ਸਮਝਿਆ ਸਨੋਵਰ ਨੂੰ ਜਾ ਕੇ, ਤੇ ਮੈਂ ਤਾਂ ਆਹ ਕਹਿਣ ਦਿਆਂ। ਆ ਕਰੀ ਉੱਤੇ ਡਸਟਬਿਨ ਤੇ ਕਰੋ।
ਇਹ ਕੈਨੇਡਾ ਦੀ ਧਰਤੀ ਜਾ ਕੇ ਮੁੱਕਣਾ ਕੈਨੇਡਾ ਦੀ।
ਗੱਗੂ ਕਿੱਥੇ ਗਿਆ? ਉਹ ਲੈ ਲਿਆ ਕਾਫੀ, ਲੇਟ ਹੋ ਜਾਣੀ ਫਲੈਟ, ਅੰਦਰ ਜਾਣਾ ਉਹਨੇ।
ਇਹ ਬਣਾਉਣੀ ਸਿੱਖਣ ਦਿਆ ਜੇ, ਬਣਾਉਣੀ ਸਿੱਖਣ ਦਿਆ ਜੇ।
ਮੈਂ ਨਾ ਭਾਈ ਮਸ਼ੀਨ ਹੀ ਨਵੀਂ ਲਿਆ, ਅੱਜ ਆਪਣੇ ਤੇ ਸਿੱਖੂਗਾ। ਕਿੰਨੇ ਵਜੇ ਐਂਟਰ ਹੋਣਾ ਵਾ?
ਸਹੀ ਦੱਸਾਂ ਦਿਲ ਨਹੀਂ ਕਰਦਾ ਛੱਡ ਕੇ ਜਾਣ ਨੂੰ,
ਤੇ ਨਾ ਜਾ।
ਮੇਰਾ ਤਾਂ ਰੋਣ ਨਿਕਲ ਪੈਣਾ ਲੱਗਦਾ ਹੈ।
ਉਹ ਬੰਬ ਨਿਕਲਿਆ ਓਏ।
ਦਿਲ ਨਹੀਂ ਕਰਦਾ ਜਾਣ ਨੂੰ ਵੈਸੇ।
ਅੱਜ ਨਹੀਂ ਆ ਨਾ ਇੰਨੀ ਭੀੜ ਹੈਗੀ। ਬੋਲੋ,
ਅੱਜ ਮੈਂ ਆਉਣਾ ਹੀ ਤਾਂ ਕਰਕੇ। ਕਿਹਦਾ ਦਿਲ ਕਰਦਾ ਪੰਜਾਬ ਛੱਡ ਕੇ ਜਾਣ ਨੂੰ ਵੈਸੇ ਨਾ, ਮਜਬੂਰੀਆਂ, ਪਰ ਆਪਣੀ ਮਜਬੂਰੀ ਵੀ ਆਪਣਾ ਚੱਲ ਸ਼ੌਂਕ ਹੀ ਆ,
ਮੌਸਮ ਵਧੀਆ ਨਾ।
ਪੈਸੇ ਦੇਣੇ ਪੈਂਦੇ ਆ ਉਸ ਤੋਂ।
ਦੇਖ ਕੇ ਕਿਤੇ ਵੀ ਆ ਗਏ।
ਲੈ ਆ ਵੇਖੋ ਡਾਈਟਾਂ, ਵੇਖੋ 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 ਜੀ ਵੇਖੋ, ਵਾਹ ਵਾਹ ਜੀ ਵਾਹ।
ਹੁਣ ਕੀ ਕਰੀਏ, ਨਿਰਾ ਜ਼ਹਿਰ ਕਿਵੇਂ ਪੀ ਲਈਏ?
ਬਾਈ ਅੱਜ ਕੈਸਾ ਅੱਜ ਦੀ ਦਿਹਾੜੀ
ਅੱਜ ਜਹਾਜ਼ ਵੀ ਸਾਰਾ ਉਹ ਚੱਲਣਾ, ਕੋਈ ਮੀਲ ਨਹੀਂ ਛੱਡਣੀ, ਪੈਸੇ ਪੂਰੇ ਕਰਨੇ ਜਹਾਜ਼ 'ਚ।
ਇਹਨੂੰ ਪੁੱਛੋ ਜਿਹੜਾ ਜ਼ਹਿਰ ਪੀਂਦਾ, ਉਹ ਕਿਹੜੀ ਕਾਫੀ ਪੀਂਦਾ ਨਕਾਲੀ ਜੀ ਤੂੰ?
ਅਮਰੀਕਨੋਂ
ਜਮਾਂ ਜ਼ਹਿਰ ਸਾਲੀ, ਪਤਾ ਨਹੀਂ ਕਿਵੇਂ ਪੀਂਦਾ।
ਨੂੰ ਫਿੱਟ ਵੀ ਤਾਂ ਹੀ ਆ। ਆਵੇ ਫੜ ਜਾ, ਆਵੇ ਹੋਰ
ਖਿੱਚ ਹੋਰ ਖਿੱਚ ਅੰਦਰ।
ਹੋਰ ਖਿੱਚ।
ਬਸ ਪਿੱਛੋਂ ਲੱਕ ਬਾਹਰ ਆ ਜਾਣਾ। ਲਓ ਜੀ, ਚਲੋ ਭੈਣ ਜੀ ਅਗਲੇ।
ਉਹ ਟਾਈਮ ਨਾਲ ਆਇਓ, ਉਹੀ ਕੰਮ ਕਰਾ ਦਾਂ ਨਾ।
ਹੈਂ, ਜਲਦੀ ਆ ਗਏ ਆ। ਉਹ ਡਿਲੇ ਹੋ ਗਈ ਫਲਾਈਟ।
ਜਲਦੀ ਆ ਗਏ ਬੜਾ ਜ਼ਿਆਦਾ। ਫਲਾਈਟ ਡਿਲੇ ਹੋ ਗਈ ਆ।
ਨਹੀਂ, ਕੱਲ ਨੂੰ ਸ਼ਾਇਦ ਹੋ ਸਕਦੀ ਆ।
ਨਹੀਂ ਨਹੀਂ, ਮੀਂਹ ਕਾਰਨ ਨਾ, ਮੀਂਹ ਕਾਰਨ ਉੱਪਰ ਗੜੇ ਪੈ ਰਹੇ ਆ।
ਉਹ ਜਿਹੜਾ ਆਪਣਾ ਉਹ ਜਿਹੜਾ ਡਰਾਈਵਰ ਆ, ਉਹ ਸੱਚ ਪਾਇਲਟ, ਸੌਰੀ ਮਾਈ ਮਿਸਟੇਕ, ਜਿਹੜਾ ਉਹ ਆ, ਉਹ ਕਹਿੰਦਾ ਬਈ ਆਪਾਂ ਨੂੰ ਚੱਲਣਾ ਹੀ ਨਹੀਂ ਮੀਂਹ 'ਚ, ਆਪਾਂ ਨਹੀਂ, ਕਹਿੰਦਾ ਜਦੋਂ ਮੀਂਹ ਰੋਕ ਦੋ।
ਡਰਾਈਵਰ ਹੀ ਚੱਲ। ਉਹ ਜਾਂ ਅੱਖੇ ਪਾਉਣਾ ਦਾਰੂ ਲਿਆ ਦੋ ਕਹਿੰਦਾ।
ਹਾਂ, ਜਾਂ ਅੱਖਾਂ ਪਾਉਣਾ ਦਾਰੂ ਲਿਆ ਦਿਓ।
ਚਿੱਟਾ ਮੋਤੀ ਉਤਰਿਆ ਉਹਨੇ।
ਕਹਿੰਦਾ ਭਾਈ ਲੋਕ ਵਿੱਚ ਵੱਜਦੇ ਆ, ਰਾਹ ਦਿੰਦੇ ਨਹੀਂ, ਉੱਤੇ ਲਾਈਟਾਂ ਲੂਟਾਂ ਦਾ ਖਾਸ ਪ੍ਰਬੰਧ ਨਹੀਂ ਹੈਗਾ ਕੋਈ।
ਸੋ ਹਾਂ, ਲਾਈਟਾਂ ਦਾ ਖਾਸ ਪ੍ਰਬੰਧ ਨਹੀਂ ਗਾ, ਸੋ ਇਸੇ ਕਰਕੇ ਫਿਰ ਮੈਂ ਕਿਹਾ ਆਪਾਂ ਰਿਸਕ ਲੈਣਾ ਬਈ ਆਪਾਂ, ਮੈਂ ਕਿਹਾ ਵੀ ਜ਼ਿੰਦਗੀ ਮਿਲਦੀ ਇੱਕ ਵਾਰ, ਆਪਾਂ ਰਿਸਕ ਲੈਣਾ।
So after that I big to that I live in Canada.
ਸੋ ਮੈਂ ਗੁੱਗੂ ਨੂੰ ਕਹਾ ਕੈਨੇਡਾ ਮੈਂ ਜਾਣਾ ਹੀ ਨਹੀਂ।
ਐਵੇਂ ਨਹੀਂ ਕਹਿੰਦਾ ਕਈ ਟਿਕਟਾਂ ਵਾਰਤੀਆਂ ਸਨੋਵਰ ਕਹਿੰਦਾ।
ਕਈ ਟਿਕਟਾਂ ਮੈਂ ਕਿਹਾ ਐਵੇਂ ਨਹੀਂ ਆਪਾਂ ਵਾਸਤਾ।
ਕਹਿੰਦਾ ਇੰਨਾ ਪੈਸਾ ਇਕੱਠਾ ਕਰਨ ਲਈ ਘੱਟੋ ਘੱਟ 10 ਸਾਲ ਲੱਗਣੇ ਮੈਨੂੰ। ਕਹਿੰਦਾ 60 ਤਾਂ ਅੱਜ 10 ਸਾਲ ਹੋਰ ਗਿਆ ਹੁਣ।
10 ਸਾਲ ਹੋਰ ਗਏ, 10 ਸਾਲ ਪਿੱਛੇ ਹੋ ਗਏ ਅਸੀਂ ਹੁਣ।
10 ਸਾਲ ਸਮਝੋ ਲੇਟ ਹੋ ਗਿਆ ਹੁਣ ਇਹ। 10 ਸਾਲੇ ਬੈਕ ਚੱਲ ਗਿਆ ਉਧਰ, ਕਹਿੰਦੇ ਜੰਗ ਲੱਗੀ ਤੇ 29 ਦਿਨ ਪੰਜਾਬ ਇੰਡੀਆ ਪਿੱਛੇ ਚੱਲ ਗਿਆ ਸੀ ਨਾ।
ਅਸੀਂ 10 ਸਾਲ ਚੱਲ ਗਏ ਹੁਣ।
ਇਹ ਅੱਜ ਟਿਕਟ ਕੈਂਸਲ ਹੋਈ, 10 ਸਾਲ ਪਿੱਛੇ ਚੱਲ ਗਿਆ ਅੱਜ।
ਸੋ ਹੁਣ ਆਪਾਂ ਕੈਨੇਡਾ ਕਰਤਾ ਕੈਂਸਲ ਬਈ।
ਸੋ that's why ਨਹੀਂ ਕੈਂਸਲ ਨਹੀਂ ਕੋਈ, ਜੇ ਵੀਰ ਭਰਾ ਚਾਹਵੇ ਟਿਕਟ ਦਾ ਖਰਚਾ ਚੱਕੇ, ਸਪਾਂਸਰ ਸਾਡੀ ਚੱਕੇ, ਤੇ ਅਸੀਂ ਆਵਾਂਗੇ ਤੇ ਬਸ 10 ਦਿਨ ਲਈ ਘੁੰਮ ਕੇ ਜਾਵਾਂਗੇ ਤੇ ਸਰਾ ਹੀ ਲਵਾ।
ਹਾਂ, ਜੇ ਟਿਕਟ ਦਾ ਖਰਚਾ ਮੁੱਕ ਦੀ ਗੱਲ, ਸਾਡੇ ਚਾਅ ਵਾ ਕੈਨੇਡਾ ਆਉਣ ਦਾ। ਇਹ ਤਾਂ ਅਸੀਂ ਐ ਫੀਲਿੰਗ ਚ, ਅਸੀਂ ਏਦਾਂ ਹੀ ਫੀਲਿੰਗ ਚੱਕ ਲਈਦੀ ਇੱਥੇ ਆਣ ਕੇ, ਏਅਰਪੋਰਟ ਤੇ ਆਣ ਕੇ।
ਕੰਮ ਕੁੰਮ ਨਹੀਂ ਹੋਣਾ ਸਾਡੇ ਤੋਂ ਤੇ ਨਾ ਅਸੀਂ ਰਹਿ ਸਕਦੇ ਹਾਂ। ਹਾਂਜੀ,
ਮੇਰਾ ਨੋਆ ਕ੍ਰਿਸ਼ਟਾ ਵਾਲੀਆਂ ਪੈਸੇ ਚੰਗੇ ਬਣਾ ਲਾਂਗੇ।
ਬਹੁਤ ਗੇੜਾ ਲੱਗਦਾ ਜੀ, ਘੱਟੋ ਘੱਟ ਵੀ 15 ਤੋਂ 20 ਹਜ਼ਾਰ ਰੋਜ਼ ਦਾ ਨਹੀਂ ਛੱਡਦੇ ਆਪਾਂ।
ਜਿਹੜਾ ਸਾਨੂੰ ਆਪਾਂ ਗੇੜਾ ਲਾਉਂਦੇ ਫ੍ਰੀ ਵਾਲਾ। ਨਹੀਂ ਛੱਡਦੇ ਆਪਾਂ, ਮਜ਼ਾਕ ਨਹੀਂ।
ਪਰ ਬਾਬੇ ਦੀ ਮਿਹਰ ਨਾਲ, ਸਾਡੇ ਬਾਬੇ ਦੀ ਮਿਹਰ ਨਾਲ, ਵਾਹਿਗੁਰੂ ਦੀ ਮਿਹਰ ਨਾਲ ਕੰਮ ਲੋਟ ਨੇ ਜੀ ਇੰਡੀਆ ਆ।
ਪਰ ਜਿਹੜਾ ਆਪਾਂ ਏਅਰਪੋਰਟ ਤੇ ਆਉਂਦੇ ਨਾ, ਜਿਹੜੀ ਉਹ ਗੱਲ ਕਰਦਾ
ਇੱਥੇ ਬਸ ਸਾਡੀ ਤੇ ਇਹ ਫੀਲਿੰਗ ਰਹਿੰਦੀ, ਉਹ ਗਿਆ ਜੀ, ਉਹ ਆ ਗਿਆ ਜੀ, ਕਿੱਦਣ ਕਵਾਂਗੇ ਚੱਲ ਚੱਲੇ ਬਾਏ, ਏਦਾਂ ਕਿੱਦਾਂ।
ਬਈ, ਮੁੱਕ ਦੀ ਗੱਲ ਸੱਚੀ ਦੱਸਾਂ ਨਾ, ਸੱਚੀ ਸਪਾਂਸਰ ਭੇਜ ਦਿਓ। ਸੱਚੀ
ਓਏ ਦਾੜੀ ਖੁੱਬ ਗਈ ਭਰਾਵਾ।
ਸੱਚੀ ਸਪਾਂਸਰ ਭੇਜ ਦਿਓ। ਆ ਗਿਆ, ਆ ਗਿਆ ਵਲੌਗ, ਆ ਗਿਆ, ਆ ਗਿਆ, ਆ ਗਿਆ ਵਲੌਗ, ਆ ਗਿਆ, ਆ ਗਿਆ ਵਲੌਗ।
ਹਾਂ, ਮੁੰਡੇ ਵਿਖਾ ਦੇ, ਨੌਜਵਾਨ ਵਿਖਾ ਦੇ, ਵਿਖਾ ਦੇ, ਵਿਖਾ ਦੇ।
ਸੱਚੀ ਸਪਾਂਸਰ ਭੇਜ ਦਿਓ, ਸੱਚੀ ਆ ਜਾਂਗੇ ਅਸੀਂ।
ਹਾਂ, ਲਵ you ਉਹਨੇ।
ਲਵ you ਅੰਨੇ ਵਾ।
ਮੁੰਡੇ ਵਿਖਾ ਦੇ ਚੰਗੀ ਤਰ੍ਹਾਂ।
ਮੁੰਡੇ ਕਿੱਥੇ ਆ?
ਆਓ ਗਏ, ਆਊ ਆਊ ਸਰੋਵਰ ਬੱਲ ਹੋ, ਠੀਕ ਠਾਕ?
ਹਾਂਜੀ,
ਠੀਕ ਹੈ, ਵਾਹਿਗੁਰੂ ਦਾ ਸ਼ੁਕਰ ਹੈ ਜੀ। ਹਾਂ, ਲਓ ਜੀ ਲਓ,
ਠੀਕ ਹੈ,
ਠੀਕ ਠਾਕ, ਵਧੀਆ ਭਰਾ। ਹਾਂ ਹਾਂ, ਬਹੁਤ ਵਧੀਆ।
ਠੀਕ ਹੈ।
ਮੁੰਡੇ ਵਿਖਾ ਦੇ ਪਿਛਲੇ ਪਾਸੇ, ਉਂਗਲਾਂ ਚੱਕੀ ਜਾਂਦਾ ਇੱਧਰ ਪਿੱਛੇ। ਉਹ ਜਾਂਦਾ, ਆਓ ਜਾਂਦਾ ਜੀ, ਆਓ ਜਾਂਦੇ।
ਉਹ ਜਾਂਦਾ ਜੀ, ਉਹ ਜਾਂਦੇ, ਆਓ ਜਾਂਦੇ, ਉਧਰ ਵੀ ਆਓ ਜਾਂਦੇ ਜੀ, ਸਾਰੇ ਪਾਸੇ ਆਓ ਜਾਂਦੇ, ਆਓ ਜਾਂਦੇ, ਆਓ ਜਾਂਦੇ ਹੋ ਗਏ।
ਉਹ ਬੇਟਾ ਲਵ you.
ਸੋ ਹੁਣ ਮੁੱਕ ਦੀ ਗੱਲ ਇਹ ਆ, ਸੋ ਹੁਣ ਅਸੀਂ ਚੱਲੇ ਘਰੇ।
ਅਸੀਂ ਚੱਲੇ ਘਰਾਂ ਨੂੰ।
ਸੋ ਕਿਸੇ ਸਪਾਂਸਰ ਭੇਜਿਆ, ਸੱਚੀ ਆਉਣਾ ਕੈਨੇਡਾ, ਦੱਸ ਮਜ਼ਾਕ ਨਹੀਂ।
ਸਨੈਪਚੈਟ ਆਈਡੀਆਂ ਤੇ ਮੈਸੇਜ ਕਰ ਲਿਓ, ਸੰਧੂ ਗੱਗੂ 1 ਤੇ ਸਨੋਵਰ ਬੱਲ।
ਉਹ ਸਹੀ ਆ, ਉੱਧਰ ਜਾਣਾ ਆਪਾਂ ਓਏ।
Thank you.
ਸੱਚੀ ਸਪਾਂਸਰ ਭੇਜ ਦੋ, ਮਜ਼ਾਕ ਨਹੀਂ ਕਰਦੇ, ਸੱਚੀ ਦੋਵੇਂ ਆ ਜਾਂਗੇ। ਠੀਕ ਆ ਬਾਈ, ਆ ਜਾਏਗਾ ਤੂੰ ਵੀ ਨਾਲ ਸਾਡੇ?
ਉਂਗਲ ਜੇ ਤੇਰਾ ਤੇ ਵੀਜ਼ਾ ਹੈਗਾ।
ਬਾਈ ਵੀ ਆ ਜਾਓ ਸਾਡੇ ਨਾਲ।
ਹੋਰ ਸ਼ਾਹ ਜੀ, ਕੀ ਹਾਲ? ਵਾਹਿਗੁਰੂ ਸ਼ੁਕਰ ਹੈ ਜੀ। ਠੀਕ ਠਾਕ ਜੀ, ਕੀ ਹਾਲ ਹੈ?
ਹੋਰ ਠੀਕ ਠਾਕ ਬਾਈ।
ਹਾਂ ਜੀ, ਵਧੀਆ ਵਧੀਆ ਚਾਹੀਦੇ।
ਲਓ ਜੀ, ਹੁਣ ਕਹਿੰਦੇ ਸਦਮੇ 'ਚ ਲੱਗ ਚੁੱਕੀ ਸਾਡੀ ਟੀਮ ਸਾਰੀ।
ਕਹਿੰਦਾ ਬੈਗ ਛਡਾ ਕੇ ਔਖੇ ਹੁੰਦਾ ਹੈ।
ਹਾਂਜੀ ਬਈ, ਕਿਹੜੇ ਸਦਮੇ 'ਚ ਤੁਸੀਂ ਬੈਠ ਚੁੱਕੇ ਹੋ? ਸਦਮਾ ਲੱਗ ਗਿਆ ਵੀ ਤੁਹਾਨੂੰ ਭਾਜੀ?